ਮੇਰਾ ਨਾਮ ਤਰਨਪ੍ਰੀਤ ਸਿੰਘ ਹੈ, ਮੈਂ ਲੂਣਾ ਪਿੰਡ ਦਾ ਰਹਿਣ ਵਾਲਾ ਆ। ਮੈਂ ਮਤਲਬ ਮੈਨੂੰ ਇਸ ਗੇਮ ਵਿੱਚ ਘੱਟੋ ਘੱਟ ਵੀ 3 ਸਾਲ ਹੋ ਗਏ ਆ ਮੈਂ ਜੁੜਿਆ ਇਸ ਗੇਮ ਵਿੱਚ। ਮੈਨੂੰ ਹੁਨਰਦੀਪ ਹੀ ਲੈ ਕੇ ਆਇਆ ਇਸ ਗੇਮ ਵਿੱਚ ਤੇ ਆਪਾਂ ਇਕੱਠੇ ਹੀ ਟ੍ਰੇਨਿੰਗ ਕਰਦੇ ਆ ਖਾਲਸਾ ਜਿਮ ਵਿੱਚ, ਸਾਡੇ ਪਿੰਡ ਲਾਗੇ ਜਿਮ ਆ। ਆਪਾਂ ਕੋਚਿੰਗ ਲੈਣ ਦੀ ਵੀ ਕੋਸ਼ਿਸ਼ ਕੀਤੀ, ਪਰ ਇੱਥੋਂ ਲੁਧਿਆਣਿਓਂ ਕੋਚਿੰਗ ਮਿਲਦੀ, ਹੋਰ ਕਿਤੋਂ ਮਿਲਦੀ ਨਹੀਂ। ਤੇ ਆਪਾਂ ਇੱਥੇ ਫਿਰ ਆਪੇ ਕਰਕੇ ਤਿਆਰੀ ਵਗੈਰਾ। ਪਹਿਲਾਂ ਵੀ ਆਪਾਂ ਕਾਫੀ ਕੰਪੀਟੀਸ਼ਨ ਖੇਡ ਚੁੱਕੇ ਹਾਂ, ਨੈਸ਼ਨਲ ਵਗੈਰਾ, ਸਟੇਟ ਵਗੈਰਾ, ਪੰਜਾਬ ਖੇਡ ਮੇਲਾ ਵੀ ਖੇਡੇ ਆ। ਤੇ ਹੁਣ ਇਹ ਦਸੰਬਰ ਵਿੱਚ ਟ੍ਰਾਇਲ ਹੋਏ ਸੀਗੇ, ਇਹ ਜੈਪੁਰ ਵਿੱਚ ਟ੍ਰਾਇਲ ਹੋਏ ਸੀ। ਉੱਥੇ ਟ੍ਰਾਇਲ ਕਲੀਅਰ ਕਰਕੇ ਸਾਡੀ ਸਿਲੈਕਸ਼ਨ ਹੋਈ, ਜਿਸ ਦੇ ਨਾਲ ਅਸੀਂ ਹੁਣ ਥਾਈਲੈਂਡ ਵਿੱਚ ਖੇਡਣ ਗਏ ਆ। ਤੇ ਉੱਥੇ ਜਾ ਕੇ ਹੁਣ ਵਾਹਿਗੁਰੂ ਜੀ ਦੀ ਕਿਰਪਾ ਨਾਲ ਦੋਵਾਂ ਦੇ ਗੋਲਡ ਮੈਡਲ ਪਏ ਆ। ਪੰਜਾਬ ਦਾ ਇੱਕ ਹੋਰ ਮੁੰਡਾ ਸੀ 120 ਕਿਲੋ ਕੈਟਾਗਰੀ ਵਿੱਚ, ਉਹਦਾ ਬ੍ਰੌਂਜ ਆ, ਤੇ ਰਾਜਸਥਾਨ ਦਾ ਇੱਕ ਮੁੰਡਾ, ਉਹਦਾ ਵੀ ਜੈਪੁਰ ਦਾ ਰਹਿਣ ਵਾਲਾ, ਉਹਦਾ ਵੀ ਗੋਲਡ ਮੈਡਲ ਪਿਆ ਜੀ। ਹਾਂਜੀ।
ਤੇ ਪ੍ਰੈਕਟਿਸ ਵਗੈਰਾ ਕਿੱਦਾਂ ਕਰਦੇ ਰਹੇ ਹੋ ਤੁਸੀਂ?
ਪ੍ਰੈਕਟਿਸ ਵਗੈਰਾ ਇਹ ਤੇ ਹੁਣ ਜਿੱਦਾਂ ਤੁਹਾਨੂੰ ਪਤਾ ਇੰਟਰਨੈਟ ਦਾ ਜ਼ਮਾਨਾ ਆ, YouTube ਤੋਂ ਸਾਰੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ। ਉਸ ਤਰ੍ਹਾਂ ਅਸੀਂ ਸਾਰਾ ਕੀ ਕਹਿੰਦਾ ਸ਼ਡਿਊਲ ਰੱਖਿਆ ਹੋਇਆ ਆ ਕਾਪੀ ਤੇ ਬਣਾ ਕੇ ਵੀ ਕਿਹੜੇ ਦਿਨ ਕਿਹੜੀ ਟ੍ਰੇਨਿੰਗ ਲਾਉਣੀ, ਕਿਹੜੇ ਦਿਨ ਕਿਹੜੀ ਲਾਉਣੀ, ਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ।
ਕਿਸੇ ਕੋਚ ਤੋਂ ਵੀ ਕੋਚਿੰਗ ਲਈ ਹੈ ਜਾਂ ਸਿੱਧਾ ਤੁਸੀਂ YouTube ਤੋਂ ਹੀ ਵੇਖ ਕੇ?
ਨਹੀਂ ਨਹੀਂ, ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈ, ਇਹ ਸਾਡਾ ਆਪਣਾ ਹੀ ਤਜਰਬਾ ਆ ਵੀ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ, ਉਹ ਗਲਤੀ ਦਾ ਪਤਾ ਲੱਗਦਾ ਰਿਹਾ, ਉਹ ਗਲਤੀ ਨੂੰ ਸੁਧਾਰਦੇ ਰਹੇ ਆ। ਉਸ ਤੇ ਗਲਤੀ ਉੱਤੇ ਕੰਮ ਕਰਕੇ ਆਪਾਂ ਫੇਰ ਆਪਣੀ ਜੋ ਵੀ ਡੈੱਡ ਲਿਫਟ, ਸਕੁਐਟ ਸਟਰੋਂਗ ਕੀਤੀ।
ਇਹੀ ਗੇਮ ਕਿਉਂ ਚੁਣੀ? ਕਿਉਂਕਿ ਹੋਰ ਵੀ ਬੜੀਆਂ ਗੇਮਾਂ ਨੇ ਜਿਹੜੀਆਂ ਅਜੇ ਤੱਕ ਜਿਹਨਾਂ ਦਾ
ਗੇਮ ਸ਼ੁਰੂ ਤੋਂ ਸ਼ੌਂਕ ਇਹੀ ਸੀ ਜਿਮ ਦਾ, ਤੇ ਬਾਕੀ ਇਹ ਆ ਵੀ ਪਾਵਰ ਲਿਫਟਰਾਂ ਦੇ ਸਰੀਰ ਤੇ ਘੱਟ ਹੀ ਹੁੰਦੇ, ਬਸ ਜ਼ੋਰ 'ਚ ਆ। ਤੇ ਇਹੀ ਚੱਕਰ ਆ ਵੀ ਬਸ ਜਿਮ ਜਾ ਕੇ ਇਹੀ ਹੁੰਦਾ ਵੀ ਸਾਰਿਆਂ ਨੂੰ ਵੱਧ ਭਾਰ ਚੁੱਕੀਏ, ਵੱਧ ਚੁੱਕ ਕੇ ਵੇਖਣਾ, ਵੱਧ ਚੁੱਕ ਕੇ ਵੇਖਣਾ। ਜਿਮ 'ਚ ਮੁਕਾਬਲਾ ਹੀ ਰਹਿੰਦਾ ਰਿਹਾ ਸਾਡਾ ਆਪਸ 'ਚ, ਜਿੰਨੇ ਵੀ ਮੁੰਡੇ ਹੁੰਦੇ ਰਹੇ ਆ। ਤੇ ਫਿਰ ਹੌਲੀ ਹੌਲੀ ਜਦੋਂ ਪਹਿਲਾ ਕੰਪੀਟੀਸ਼ਨ ਸਾਡਾ ਕਲਾਨੌਰ ਹੋਇਆ ਸੀ, ਮੈਂ ਉਦੋਂ 10th class ਵਿੱਚ ਆ, ਤੇ ਉਦੋਂ ਮੈਂ ਕੰਪੀਟੀਸ਼ਨ ਖੇਡਿਆ ਤੇ ਉਦੋਂ ਪਹਿਲੇ ਕੰਪੀਟੀਸ਼ਨ 'ਚ ਮੇਰੀ ਪੋਜੀਸ਼ਨ ਕੋਈ ਨਹੀਂ ਪਈ। ਉਹੀ ਕੰਪੀਟੀਸ਼ਨ ਇੱਕ ਇਹੋ ਜਿਹਾ ਕੰਪੀਟੀਸ਼ਨ ਜਿਸ ਤੋਂ ਮੈਂ ਮੋਟੀਵੇਟ ਹੋ ਕੇ ਅੱਗੇ ਵੀ ਗੇਮ 'ਚ ਨਾਲ ਜੁੜਿਆ ਰਿਹਾ ਤੇ ਹੁਣ ਅੱਗੇ ਵੀ ਮੈਂ ਗੇਮ 'ਚ ਜੁੜਿਆ ਰਵਾਂਗਾ।
ਤੇ ਸਾਰਾ ਤੁਸੀਂ YouTube ਤੋਂ ਤੁਸੀਂ ਸਿੱਖਿਆ ਫਿਰ?
ਨਹੀਂ, ਕੁਝ ਮਤਲਬ ਇਦਾਂ ਬਾਕੀ ਵੀ ਜਿੱਦਾਂ ਕੰਪੀਟੀਸ਼ਨਾਂ ਤੇ ਜਾਂਦੇ ਰਹੇ ਆ, ਕੋਚ ਵਗੈਰਾ ਮਿਲਦੇ ਰਹੇ ਆ, ਉਹਨਾਂ ਕੋਲ ਸਲਾਹ ਲੈ ਲੈਣੀ, ਸਿੱਖਿਆ ਲੈ ਲੈਣੀ। ਕਹਿੰਦੇ ਜਿੱਥੋਂ ਗੁਣ ਮਿਲੇ ਉੱਥੇ ਇਕੱਠਾ ਕਰ ਲਓ, ਤੇ ਬਸ ਫਿਰ ਉਹਨਾਂ ਕੋਲ ਪੁੱਛ ਕੇ ਪੜਤਾਲ।
ਜ਼ਿਆਦਾਤਰ ਜਿਹੜਾ ਆਪਾਂ ਉਹ ਸੋਸ਼ਲ ਮੀਡੀਆ ਤੋਂ ਜਿਹੜਾ ਜ਼ਿਆਦਾਤਰ YouTube ਦੇ ਉੱਤੇ।
ਹਾਂਜੀ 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 ਹਾਂਜੀ।
ਇਕੱਠੇ ਫਰੈਂਡ ਹੀ ਤੁਸੀਂ ਸ਼ੁਰੂ ਤੋਂ ਹੀ ਦੋਸਤ?
ਹਾਂਜੀ, ਆਪਾਂ ਇੱਕੋ ਸਕੂਲ ਪੜ੍ਹੇ ਆ, ਸ਼ੁਰੂ ਤੋਂ ਇਕੱਠੇ ਫਰੈਂਡ ਆ ਕਰੀਬੀ।
ਕੰਪੀਟੀਸ਼ਨ ਵੀ ਇਕੱਠੇ ਖੇਲਣ?
ਕੰਪੀਟੀਸ਼ਨ ਵੀ ਇਕੱਠੇ, ਰੱਬ ਦੀ ਮਿਹਰ ਨਾਲ ਸਿਲੈਕਸ਼ਨ ਵੀ ਇਕੱਠਿਆਂ ਦੀ ਹੋਈ, ਖੇਡਣ ਵੀ ਇਕੱਠੇ ਗਏ, ਹੁਣ ਗੋਲਡ ਵੀ ਇਕੱਠਿਆਂ ਦਾ ਪਿਆ।
ਇਹ ਜਿਹੜਾ ਤੁਸੀਂ ਕੰਪੀਟੀਸ਼ਨ ਜਿੱਤ ਕੇ ਆਏ ਹੋ, ਇਹਦੇ ਵਿੱਚ ਸਾਰਾ ਤੁਸੀਂ ਆਪਣੇ ਖਰਚੇ ਦੇ ਉੱਤੇ ਗਏ ਹੋ ਜਾਂ ਕਿਸੇ ਨੇ ਮਦਦ ਵੀ ਕੀਤੀ?
ਇਹ ਫੈਡਰੇਸ਼ਨ ਦੀ ਫੀਸ ਹੁੰਦੀ ਆ ਸਾਰੀ, ਵੀ ਫੈਡਰੇਸ਼ਨ ਦੀ ਐਂਟਰੀ ਫੀਸ ਵਗੈਰਾ, ਵਿੱਚ ਹੋਟਲ ਦਾ ਰਹਿਣ ਸਹਿਣ, ਤੇ ਬਾਕੀ ਬਾਅਦ ਚ ਸਪਾਂਸਰਸ਼ਿਪ ਲੱਗਦੀ ਆ। ਹੁਣ ਵੇਖੋ ਸਪਾਂਸਰਸ਼ਿਪ ਦੇ ਬਾਕੀ ਅੱਗੇ ਆਉਂਦੇ ਜਾਂ ਕਿੱਦਾਂ ਨੇ।
ਸਰਕਾਰ ਤੋਂ ਕੋਈ ਰਹਿੰਦਾ ਸਹਿਯੋਗ ਇਸ ਦੌਰਾਨ ਜਾਂ ਕੋਈ?
ਸਰਕਾਰ ਦਾ ਸਹਿਯੋਗ ਤੇ ਇਹੀ ਹੁੰਦਾ, ਜਦੋਂ ਗੋਲਡ ਹੁੰਦਾ ਬਾਅਦ ਚ ਸਪਾਂਸਰਸ਼ਿਪ ਅਪਲਾਈ ਹੁੰਦੀ ਆ। ਤੇ ਹੁਣ ਆਪਾਂ ਜਿੱਦਾਂ ਆਪਣਾ ਸਰਟੀਫਿਕੇਟ ਵਗੈਰਾ ਸਾਰੇ ਡੀਐਸਓ ਦਫ਼ਤਰ ਕਰਾਂਗੇ।
ਪਹਿਲਾਂ ਖੁਦ ਹੀ ਕੀਤਾ ਸਾਰਾ ਖਰਚਾ?
ਪਹਿਲਾਂ ਸਾਰਾ ਆਪਦਾ ਜੋ ਵੀ ਗਾਂਹ ਇਹੀ ਆ, ਬਸ ਇਹਦੇ ਨਾਲ ਜੁੜੇ ਰਵਾਂਗੇ, ਖੇਡ ਦੇ ਨਾਲ, ਖੇਡ ਦੇ ਨਾਲ ਜੁੜ ਕੇ ਅੱਗੇ ਜਿੱਦਾਂ ਵੀ ਆ ਬਸ ਖੇਡਣਾ ਹੀ ਆ।
ਗਾਂਹ ਕੀ ਸੋਚਿਆ ਅੱਗੇ?
ਇਹਦੇ
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ
ਨੈਕਸਟ ਬੱਚੇ ਜਿਹੜੇ ਉਹਨਾਂ ਨੂੰ ਕੀ?
ਯੂਥ ਨੂੰ ਇਹੀ ਮੈਸੇਜ ਆ ਵੀ ਬਾਕੀ ਵਿਹਲੜਪੁਣਾ ਛੱਡ ਕੇ ਆਪਣੇ ਆਪ ਨੂੰ ਕਿਸੇ ਵੀ ਕੰਮ 'ਚ, ਇਹੀ ਨਹੀਂ ਕਿ ਸਪੋਰਟਸ 'ਚ, ਕਿਸੇ ਵੀ ਕੰਮ 'ਚ ਆਪਣੇ ਆਪ ਨੂੰ ਬਿਜ਼ੀ ਕਰੋ, ਆਪਣੀ ਲਾਈਫ ਬਿਜ਼ੀ ਕਰੋ, ਫਿਰ ਹੀ ਤੁਸੀਂ ਮੋਟੀਵੇਟ ਹੋਵੋਗੇ, ਗਲਤੀਆਂ ਤੋਂ ਸਿੱਖੋਗੇ ਤੇ ਫਿਰ ਹੀ ਤੁਸੀਂ ਵੀ ਇਸ ਮੁਕਾਮ 'ਤੇ ਪਹੁੰਚੋਗੇ।
ਮੇਰਾ ਨਾਮ ਹੁਨਰਦੀਪ ਸਿੰਘ ਹੈ, ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ ਵਾਂ, ਡਿਸਟ੍ਰਿਕਟ ਗੁਰਦਾਸਪੁਰ ਦਾ। ਅਤੇ ਮੈਂ ਪਾਵਰ ਲਿਫਟਿੰਗ ਖੇਡਦਾ ਵਾਂ। ਮੈਨੂੰ 5 ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ। ਅਤੇ ਦਸੰਬਰ ਦੇ ਵਿੱਚ ਸਾਡੇ ਟਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ, ਇੰਟਰਨੈਸ਼ਨਲ ਚੈਂਪੀਅਨਸ਼ਿਪ, ਵਰਲਡ ਚੈਂਪੀਅਨਸ਼ਿਪ ਦੇ, IWPSF federation ਦਾ ਨਾਮ ਆ, ਅਤੇ ਜਿਹਦੇ ਥਰੂ ਆਪਾਂ ਗਏ ਸੀਗੇ। ਅਤੇ ਦਸੰਬਰ ਦੇ ਵਿੱਚ ਟਰਾਇਲ ਹੋਏ ਸੀਗੇ ਸਾਡੇ। ਅਤੇ ਬਸ।
ਕਿੰਨੀਆਂ ਕੁ ਕੰਟਰੀਆਂ ਸੀ ਜਿਹਨਾਂ ਨਾਲ ਤੁਹਾਡਾ ਮੁਕਾਬਲਾ ਹੋਇਆ ਤੇ ਤੁਹਾਡਾ ਮੇਨ ਮੁਕਾਬਲਾ ਕਿਹਦੇ ਨਾਲ ਹੈ?
ਮੇਰੇ ਨਾਲ 12 ਕੰਟਰੀਆਂ ਸੀਗੀਆਂ। ਜਿਹਦੀ ਸੈਕਿੰਡ ਪੋਜੀਸ਼ਨ ਆਈ ਆ, ਉਹ ਰਾਜਸਥਾਨ ਦਾ ਸੀਗਾ। ਜ਼ਿਆਦਾ ਮੁਕਾਬਲਾ ਮੇਰਾ ਉਹਦੇ ਨਾਲ ਹੋਇਆ।
ਅੱਗੇ ਕੀ ਏਮ ਲੈ ਕੇ ਚੱਲੇ ਹੋ?
ਅਸੀਂ ਤਾਂ ਏਮ ਚਲੋ ਪਾਵਰ ਲਿਫਟਿੰਗ ਦਾ ਜ਼ਿਆਦਾ ਸਕੋਪ ਤਾਂ ਇਹ 'ਚ ਚਲੋ ਹੈ ਨਹੀਂ, ਗੌਰਮੈਂਟ ਵੱਲੋਂ ਇੰਨੀ ਹੈ ਨਹੀਂ ਹੈ, ਸਾਨੂੰ ਸਪੋਰਟ ਹੈ ਨਹੀਂ ਇੰਨੀ ਗੌਰਮੈਂਟ ਵੱਲੋਂ। ਅਤੇ ਜਿਵੇਂ ਕਿ ਹੁਣ ਅਸੀਂ ਆਪਣਾ ਖਰਚਾ ਜਿੰਨਾ ਸਾਰਾ ਆਪਣਾ ਖਰਚਾ ਕਰਕੇ ਗਏ ਹਾਂ, ਗੌਰਮੈਂਟ ਵੱਲੋਂ ਕੋਈ ਸਪੋਰਟ ਨਹੀਂ ਹੈ ਸਾਨੂੰ।
ਪ੍ਰੈਕਟਿਸ ਕਿੱਦਾਂ ਕਰਦੇ ਰਹੇ ਹੋ ਫਿਰ?
ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਹੈ ਨਹੀਂ ਆ, ਗੁਰਦਾਸਪੁਰ ਵਿੱਚ ਕੋਈ ਫੈਸਿਲਿਟੀ ਨਹੀਂ ਹੈ ਪਾਵਰ ਲਿਫਟਿੰਗ ਕੋਚ ਦੀ। ਅਸੀਂ ਆਪ ਹੀ ਕਰਦੇ ਹਾਂ, ਇੱਥੋਂ ਤੱਕ ਪਹੁੰਚੇ ਹਾਂ ਅਤੇ ਮਤਲਬ ਆਪਣੇ ਆਪ ਹੀ ਪਹੁੰਚੇ ਹਾਂ, ਆਪ ਪ੍ਰੈਕਟਿਸ ਕਰਕੇ।
ਕਿੰਨੇ ਕੁ ਜਣਿਆਂ ਨੇ ਭਾਗ ਲਿਆ ਸੀ ਆਪਣੇ ਪੰਜਾਬ ਵਿੱਚ?
ਆਪਣੇ ਪੰਜਾਬ ਵਿੱਚੋਂ 16 ਜਾਣੇ ਗਏ ਸੀਗੇ ਅਤੇ ਇੰਡੀਆ ਵਿੱਚੋਂ, ਪੰਜਾਬ ਵਿੱਚੋਂ 3 ਜਣੇ ਸੀ ਆਪਾਂ।
ਇੰਡੀਆ 'ਚ 16 ਸੀ, ਪੰਜਾਬ 'ਚ 3।
ਅਤੇ ਜਿਹਦੇ ਵਿੱਚੋਂ ਮਤਲਬ 16 ਜਣਿਆਂ ਵਿੱਚੋਂ 5 ਜਣਿਆਂ ਦੀ ਪੋਜੀਸ਼ਨ ਪਈ, 3 ਜਣਿਆਂ ਦੇ ਗੋਲਡ ਪਏ ਅਤੇ 2 ਜਣਿਆਂ ਦੇ ਬ੍ਰੌਂਜ ਮੈਡਲ ਪਏ।
ਤੁਸੀਂ ਕਿਹੜਾ ਮੈਡਲ?
ਮੇਰੇ ਕੋਲ ਗੋਲਡ ਮੈਡਲ।
ਗੁਰਨਾਮ ਸਿੰਘ ਆ ਜੀ। ਹਾਂਜੀ, ਮੈਂ ਇਹਦਾ ਦਾਦਾ ਜੀ ਲੱਗਦਾ।
ਤੁਸੀਂ ਕੀ ਲੱਗਦੇ ਹੋ ਇਹਨਾਂ ਦੇ? ਤੇ ਕਿੱਦਾਂ ਜਿਹੜਾ ਘਰਦਿਆਂ ਨੂੰ ਵੀ ਬੜੀ ਸਪੋਰਟ ਰਹਿੰਦੀ ਹੈ, ਤੇ ਕਿਵੇਂ ਤੁਸੀਂ ਇਹਦੀ ਸਪੋਰਟ ਕਰਦੇ ਰਹੇ ਹੋ, ਕਿੱਦਾਂ ਸਾਰਾ ਕੁਝ ਚੱਲਦਾ ਹੈ?
ਇਹ ਪੜ੍ਹਨ ਤੋਂ ਨਾਲ ਹੀ ਇਹ ਜਿੰਮ ਸਿੱਖਣ ਲੱਗ ਪਿਆ ਸੀ ਤੇ ਉਹ ਜਿੰਮ 'ਚ ਜਾਣ ਦਾ ਇਹਨੂੰ ਟਾਈਮ ਟੂਮ ਪੂਰਾ ਮਿਲਦਾ ਰਿਹਾ ਤੇ ਕਰਦਾ ਰਿਹਾ ਕੰਮ, ਆਪਣੀ ਮਿਹਨਤ ਕੀਤੀ ਪੂਰੀ। ਡੈਡੀ ਇਹਦਾ ਵੀ ਫੌਜ 'ਚੋਂ ਰਿਟਾਇਰ ਆਇਆ ਸੀ ਤੇ ਉਹਨੇ ਵੀ ਬੜਾ ਸਹਿਯੋਗ ਪੈਸੇ ਧੇਲੇ ਵੱਲੋਂ ਖਰਚਾ ਖੁਰਚਾ।
ਖੁਸ਼ੀ ਆ ਪੂਰੀ ਮਨ 'ਚ?
ਹਾਂਜੀ, ਖੁਸ਼ੀ ਬੜੀ ਹੈ ਜੀ। ਹਾਂ, ਸਰਕਾਰ ਨੂੰ ਵੀ ਚਾਹੀਦਾ ਬੱਚਿਆਂ ਦੀ ਥੋੜ੍ਹੀ ਬਹੁਤੀ ਮਦਦ ਕਰਨੀ ਚਾਹੀਦੀ ਹੈ ਜਿਸ ਤਰ੍ਹਾਂ ਦੀ ਵੀ ਹੋ ਸਕੇ। ਹਾਂ।
ਅੱਜ ਕੱਲ੍ਹ ਜਿਹੜੇ ਬੱਚੇ ਜ਼ਿਆਦਾਤਰ ਨਸ਼ਿਆਂ ਦੇ ਵੱਲ ਜਾ ਰਹੇ ਨੇ, ਹਨਾ, ਕੰਮ ਨਹੀਂ ਕਰਦੇ, ਉਹ
ਹਾਂਜੀ, ਉਹਦੇ ਵੱਲੋਂ ਬੜੀ ਸਾਨੂੰ ਖੁਸ਼ੀ ਹੈ ਜੀ, ਬੱਚਾ ਚਲੋ ਇਸ ਲਾਈਨ 'ਚ ਪਿਆ, ਨਾਲੇ ਨਸ਼ਿਆਂ ਨੁਸ਼ਿਆਂ ਤੋਂ ਰਹਿਤ, ਨਾਲੇ ਹੋਰ ਨਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਸਗੋਂ ਕੰਮ ਆਪਣੇ।
ਬੱਚੇ ਨੂੰ ਕਾਬਲ ਬਣਾਉਣ 'ਚ ਮਾਂ ਪਿਓ ਦਾ ਕਿੰਨਾ ਕੁ ਸਾਥ ਰਹਿੰਦਾ?
ਮਾਂ ਪਿਓ ਦਾ ਕਾਫੀ ਸਾਥ ਹੁੰਦਾ ਹੈ, ਬੱਚੇ ਦੀ ਲਗਨ ਹੋਣੀ ਚਾਹੀਦੀ ਹੈ ਤੇ ਫਿਰ ਥੋੜ੍ਹਾ ਮਾਂ ਪਿਓ ਦਾ ਵੀ ਸਾਥ ਹੋਣਾ ਚਾਹੀਦਾ ਪੂਰਾ, ਫਿਰ ਥੋੜ੍ਹਾ ਨਹੀਂ ਪੂਰਾ ਸਾਥ ਹੋਣਾ ਚਾਹੀਦਾ।
ਮਾਂ ਪਿਓ ਦੇ ਹੌਸਲੇ ਨਾਲ ਹੀ ਫੇਰ ਹੀ ਤੁਰਦਾ, ਜੇ ਮਾਂ ਪਿਓ ਨਾਲ ਕਰਨ ਤੇ ਫਿਰ ਤੇ।
ਮਾਂ ਪਿਓ ਨੂੰ ਪੂਰੀ ਪੈਰਵਾਈ ਬੱਚੇ ਦੀ ਕਰਨੀ ਚਾਹੀਦੀ ਹੈ।
ਖੁਸ਼ ਹੋ ਪੂਰੇ ਅੱਜ?
ਖੁਸ਼ ਹੈ।